ਸਾਡੀ ਨਾ ਕੈਂਪੇਨ ਚੱਲਦੀ ਪਈ ਆ ਵੀ ਜਿਹੜੇ ਇਮੀਗ੍ਰੇਸ਼ਨ ਰੂਲਸ ਹਾਰਡ ਹੋਏ ਆ ਉਹਦੇ ਲਈ, ਤੇ ਆਪਣਾ ਹੁਣ 24/7 ਦਾ ਪ੍ਰੋਟੈਸਟ ਚੱਲਦਾ ਪਿਆ 410 ਤੇ ਕੁਈਨ ਦੇ ਉੱਤੇ। ਜੇ ਅਸੀਂ ਕਹਿੰਦੇ ਆ ਰੇਡੀਓ ਵਾਲੇ ਜਾਂ ਟੀਵੀ ਵਾਲੇ ਗਲਤ ਬੋਲੇ ਸੀ, ਉਹ ਵੀ ਹੁਣ ਸਾਨੂੰ ਸੋਚਣਾ ਪਊਗਾ, ਮਜਬੂਰ ਹੋ ਗਏ ਹਾਂ ਅਸੀਂ। ਆ ਤਿੰਨਾਂ ਦਿਨਾਂ 'ਚ ਸਾਨੂੰ ਇੰਨੇ ਸਿਟੀਜ਼ਨ ਬੰਦੇ ਮਿਲ ਗਏ ਜਿਨ੍ਹਾਂ ਨੇ ਸਾਨੂੰ ਗੱਲਾਂ ਦੱਸੀਆਂ, ਭਾਈ ਆਹ ਹੋਇਆ, ਆਹ ਹੋਇਆ। ਸਾਨੂੰ ਸੋਚਣਾ ਪਊਗਾ, ਅਸੀਂ ਆਪਣੇ ਆਪ ਨੂੰ ਸਹੀ ਕਰਨਾ। ਜੇ ਸਹੀ ਕਰ ਲਾਂਗੇ, ਇਹ ਇੱਕ ਦਿਨ ਦੀ ਗੇਮ ਆ। ਜੇ ਐਮਰਜੈਂਸੀ ਪਾਰਲੀਮੈਂਟ ਸੈਸ਼ਨ ਸੱਦਿਆ ਜਾ ਸਕਦਾ ਤੇ ਅੱਜ ਵੀ ਸੱਦਿਆ ਜਾ ਸਕਦਾ। ਪਹਿਲੇ ਦਿਨ 6 ਵਜੇ ਆਪਾਂ ਇੱਥੇ ਇਕੱਠੇ ਹੋਏ, 7 ਵਜੇ ਮੈਨੂੰ ਲੱਗਦਾ ਮੋਰਚਾ ਸ਼ੁਰੂ ਹੋਇਆ ਹੋਊਗਾ, 9 ਵਜੇ ਭਾਜੀ ਹੋਣੀ ਪਿੱਜ਼ੇ ਲੈ ਕੇ ਇੱਥੇ ਪਹੁੰਚ ਗਏ। ਕੱਲ੍ਹ ਮਿਸਟਰ ਸਿੰਘ ਪਿੱਜ਼ਾ, ਉੱਥੋਂ ਪਿੱਜ਼ੇ ਆ ਗਏ। ਸਾਨੂੰ ਲੰਗਰ ਆ ਰਿਹਾ, ਪਾਣੀ ਦੀਆਂ ਬੋਤਲਾਂ ਆ ਰਹੀਆਂ, ਜ਼ਿਮੀਂਦਾਰ ਪਲਾਜ਼ੇ ਦੇ ਇਹਨਾਂ ਦੇ ਅਸੀਂ ਸਾਹਮਣੇ ਬੈਠੇ ਹਾਂ, ਲਾਈਟਿੰਗ ਸਿਸਟਮ ਸਾਰਾ ਉਹਨਾਂ ਨੇ ਪ੍ਰੋਵਾਈਡ ਕਰਤਾ, ਸਵੇਰ ਦੀ ਚਾਹ ਆਉਂਦੀ ਆ, $1 ਨਹੀਂ ਸਾਡੇ ਤੋਂ ਕੋਈ ਲੈ ਰਿਹਾ। ਅਸੀਂ ਕਿਵੇਂ ਕਹੀਏ ਸਾਨੂੰ ਸਪੋਰਟ ਨਹੀਂ ਮਿਲ ਰਹੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੀ ਨਾ ਕੈਂਪੇਨ ਚੱਲਦੀ ਪਈ ਆ ਵੀ ਜਿਹੜੇ ਇਮੀਗ੍ਰੇਸ਼ਨ ਰੂਲਸ ਹਾਰਡ ਹੋਏ ਆ ਉਹਦੇ ਲਈ, ਤੇ ਆਪਣਾ ਹੁਣ 24/7 ਦਾ ਪ੍ਰੋਟੈਸਟ ਚੱਲਦਾ ਪਿਆ 410 ਤੇ ਕੁਈਨ ਦੇ ਉੱਤੇ। ਸਾਨੂੰ ਬਹੁਤ ਵੱਡੇ ਲੈਵਲ 'ਤੇ ਸਪੋਰਟ ਮਿਲਦੀ ਪਈ ਆ। ਜਿਵੇਂ ਤੁਸੀਂ ਦੇਖ ਹੀ ਸਕਦੇ ਆ ਵੀ ਘੇਰਾ ਇਹ ਜਿਹੜਾ 10 ਬੰਦਿਆਂ ਤੋਂ ਹੁਣ ਕਾਫੀ ਵੱਡਾ ਹੁੰਦਾ ਚੱਲ ਗਿਆ ਨਾ, ਤੇ ਦਿਨੋਂ ਦਿਨ ਫਰਕ ਪੈ ਰਿਹਾ। ਸਾਨੂੰ ਕਮਿਊਨਿਟੀ ਦੀ ਸਪੋਰਟ ਮਿਲਣ ਲੱਗ ਪਈ ਤੇ ਬਹੁਤ ਵੱਡੇ ਲੈਵਲ 'ਤੇ ਮਿਲ ਰਹੀ ਆ ਹੁਣ। ਤੇ ਜਿਹੜੇ ਸਿਟੀਜ਼ਨਸ ਹੈਗੇ ਆ ਉਹ ਆਉਂਦੇ ਆ ਰੋਜ਼, ਸਾਨੂੰ ਸੁਝਾਅ ਦਿੰਦੇ ਆ। ਜਿਹੜੀ ਨਾ ਸਭ ਤੋਂ ਮੇਨ ਗੱਲ ਨਿਕਲ ਕੇ ਸਾਹਮਣੇ ਆਈ ਆ ਹੁਣ ਕਿ ਕਮਿਊਨਿਟੀ ਸਾਥ 'ਤੇ ਕਿਉਂ ਨਹੀਂ ਆਈ ਜਾਂ ਆ ਕਿਉਂ ਨਹੀਂ ਰਹੇ ਜਿਹੜੇ ਬੰਦੇ ਰਹਿ ਗਏ, ਉਹ ਮਤਲਬ ਕਿ ਸਾਨੂੰ ਐਂ ਲੱਗਾ ਆ ਕਈਆਂ ਨਾਲ ਗੱਲ ਕਰਕੇ ਵੀ ਇੱਕ ਛੋਟਾ ਜਿਹਾ ਗੈਪ ਆ ਸਾਡੇ ਵਿੱਚ ਤੇ ਕਮਿਊਨਿਟੀ ਪੁਰਾਣੀ ਦੇ ਵਿੱਚ। ਉਹ ਗੈਪ ਜਿਹੜਾ ਆ ਉਹ ਉਹਨਾਂ ਨੂੰ ਅੱਗੇ ਨਹੀਂ ਆਉਣ ਦੇ ਰਿਹਾ। ਤੇ ਕਈਆਂ ਨੇ ਸਾਨੂੰ ਇਹ ਕਿਹਾ ਕਿ ਉਸ ਚੀਜ਼ਾਂ ਕਰਕੇ ਸਾਡੇ ਦਿਲਾਂ ਦੇ ਵਿੱਚ ਨਫ਼ਰਤ ਪਈ ਆ ਤੇ ਅਸੀਂ ਤਾਂ ਨਹੀਂ ਸਪੋਰਟ ਕਰਦੇ। ਤੇ ਜਦੋਂ ਉਹ ਇੱਥੇ ਆਏ ਆ, ਉਹਨਾਂ ਨੇ ਗੱਲਬਾਤ ਸੁਣੀ ਆ, ਉਹਨਾਂ ਨੇ ਸਪੋਰਟ ਵੀ ਕੀਤੀ ਆ ਤੇ ਉਹ ਸਾਡੇ ਨਾਲ ਵੀ ਖੜ੍ਹੇ ਹੋਏ ਆ, ਤੇ ਉਹਨਾਂ ਨੇ ਇਹ ਵੀ ਕਿਹਾ ਆਪਾਂ ਅੱਗੇ ਤੋਂ ਵੀ ਨਾਲ ਤੁਰਾਂਗੇ ਤੁਹਾਡੇ। ਤੇ ਉਹ ਜਿਹੜੀ ਉਹ ਗੈਪ ਦੀ ਗੱਲ ਆ ਉਹ ਇਹ ਆ ਕਿ ਪਲਾਜ਼ਿਆਂ ਦੇ ਵਿੱਚ ਜਿਹੜੀਆਂ ਹਰਕਤਾਂ ਹੋ ਰਹੀਆਂ ਤੇ ਧੀਆਂ ਭੈਣਾਂ ਨੂੰ ਛੇੜਨਾ, ਉਹਨਾਂ 'ਤੇ ਗਲਤ ਕਮੈਂਟਬਾਜ਼ੀ ਕਰਨੀ, ਹੈ ਨਾ। ਕੋਈ ਬੰਦਾ ਆਪਣੀ ਫੈਮਿਲੀ ਦੇ ਨਾਲ ਤੁਰਿਆ ਹੋਇਆ, ਕੋਈ ਬੰਦਾ ਆਪਣੀ ਵਾਈਫ ਦੇ ਨਾਲ ਤੁਰਿਆ ਹੋਇਆ ਜਾਂ ਆਪਣੀ ਬੱਚੀ ਦੇ ਨਾਲ ਤੁਰਿਆ ਹੋਇਆ ਤੇ ਉੱਥੇ ਗਾਲਾਂ ਕੱਢ ਦੇਣੀਆਂ ਤੇ ਉੱਥੇ ਇੱਦਾਂ ਦੀਆਂ ਹਰਕਤਾਂ ਕਰ ਦੇਣੀਆਂ, ਤੇ ਉੱਤੋਂ ਦੀ ਇਹ ਗੱਲ ਹੋਣੀ ਕਿ ਉਹ ਬੱਚਿਆਂ ਦੇ, ਉਹ ਬੰਦਿਆਂ ਦੇ ਸਿਰਾਂ ਦੇ ਉੱਤੇ ਪੱਗ ਬੱਝੀ ਹੋਣੀ। ਇਹ ਗੱਲ ਖਾਸ ਕਹੀ ਗਈ ਆ ਸਾਨੂੰ ਕਿ ਇਸ ਪੱਗ ਦੀ ਖਾਤਰ ਇਸ ਦੇਸ਼ ਦੇ ਵਿੱਚ ਵੱਡਿਆਂ ਨੇ ਲੜਾਈ ਲੜੀ ਆ, ਇਹ ਪੱਗ ਬੰਨ੍ਹਣ ਵਾਸਤੇ ਇੱਕ ਜਦੋਜਹਿਦ ਲੜੀ ਗਈ ਆ, ਇੱਕ ਸਟਰਗਲ ਚੱਲਿਆ ਇਸ ਦੇਸ਼ ਦੇ ਵਿੱਚ। ਜਿਵੇਂ ਅੱਜ ਅਸੀਂ ਸਟਰਗਲ ਕਰ ਰਹੇ ਹਾਂ, ਇਸ ਪੱਗ ਦੇ ਲਈ ਵੀ ਸਟਰਗਲ ਇੱਕ ਲੜੀ ਆ ਪੁਰਾਣੇ ਬਜ਼ੁਰਗਾਂ ਨੇ। ਇਹ ਤਾਂ ਸਾਨੂੰ ਅਧਿਕਾਰ ਮਿਲੇ ਆ ਇਸ ਇੱਦਾਂ ਹੀ ਤਰੀਕੇ ਵਿੱਚ ਇੱਦਾਂ ਵਿਚਰਨ ਦੇ ਲਈ। ਤੇ ਹੈਲਮਟ ਨਹੀਂ ਪਾਉਣਾ ਮੋਟਰਸਾਈਕਲ ਦੇ ਉੱਤੇ, ਇਹ ਵੀ ਇੱਕ ਲੜਾਈ ਲੜੀ ਗਈ ਸਾਡੇ ਬੰਦਿਆਂ ਵੱਲੋਂ। ਉਹ ਕਹਿੰਦੇ ਆ ਕਿ ਅੱਜ ਉਸੇ ਪੱਗ ਦੇ ਵਿੱਚ ਆਪਣੇ ਬੰਦਿਆਂ ਵੱਲੋਂ ਜੇ ਹਰਕਤ ਗਲਤ ਹੁੰਦੀ ਆ, ਭਾਵੇਂ ਉਹ ਬਹੁਤ ਛੋਟੀ ਜਿਹੀ ਗਿਣਤੀ ਆ, ਪਰ ਉਹ ਛੋਟੀ ਜਿਹੀ ਗਿਣਤੀ ਕਹਿੰਦੇ ਇੰਨੀ ਹਾਈਲਾਈਟ ਹੁੰਦੀ ਆ ਕਿ ਉਹ ਸਾਡੇ ਵਿੱਚ ਇੱਕ ਗੈਪ ਪਾ ਦਿੰਦੀ ਆ। ਤੇ ਉਹ ਸਾਰਿਆਂ ਨੂੰ ਬੇਨਤੀ ਆ ਕਿ ਭਾਈ, ਆਹ ਵੀ ਇੱਕ ਪਲਾਜ਼ਾ ਹੀ ਆ ਜਿਸ ਪਲਾਜ਼ੇ ਦੇ ਵਿੱਚ ਅਸੀਂ ਬੈਠੇ ਆ। ਮੇਨ ਪਲਾਜ਼ਾ ਬਰੈਂਪਟਨ ਦਾ 410 ਤੇ ਕੁਈਨ ਦੇ ਉੱਤੇ ਹਾਈਵੇ ਲੱਗਦਾ ਇਸ ਪਲਾਜ਼ੇ ਨੂੰ। ਇਸ ਪਲਾਜ਼ੇ ਵਿੱਚ ਬੈਠੇ ਆ ਅਸੀਂ। ਸਾਨੂੰ ਸਿਟੀਜ਼ਨਸ ਦੀ ਸਪੋਰਟ ਮਿਲ ਗਈ, ਸਾਨੂੰ PR ਦੀ ਸਪੋਰਟ ਮਿਲ ਗਈ, ਪਰ ਸਾਨੂੰ ਤੁਹਾਡੀ ਸਪੋਰਟ ਹਜੇ ਤੱਕ ਨਹੀਂ ਮਿਲੀ, ਜਿਹੜੇ ਅਸਲੀ ਇਸ ਚੀਜ਼ ਦੇ ਵਿੱਚ ਆਉਣੇ ਚਾਹੀਦੇ ਸੀਗੇ। ਤੁਸੀਂ ਅੱਜ ਵੀ ਟ੍ਰਿਨਿਟੀ ਕਾਮਨਸ ਦੇ ਵਿੱਚ ਘੁੰਮ ਰਹੇ ਆ, ਸਾਨੂੰ ਪਤਾ। ਅਸੀਂ ਅੱਜ ਵੀ ਕਿਸੇ ਉਹਨਾਂ ਪਲਾਜ਼ਿਆਂ ਵਿੱਚ ਚੱਲ ਜਾਈਏ ਜਿਨ੍ਹਾਂ ਪਲਾਜ਼ਿਆਂ ਵਿੱਚ ਗੇੜੀਆਂ ਵੱਜਦੀਆਂ, ਤੁਸੀਂ ਅੱਜ ਵੀ ਉੱਥੇ ਘੁੰਮ ਰਹੇ ਆ। ਸੋ ਸਾਡੀ ਬੇਨਤੀ ਆ ਹੱਥ ਜੋੜ ਕੇ, ਪਹਿਲਾਂ ਤਾਂ ਆਪਾਂ ਉਹ ਹਰਕਤਾਂ ਬੰਦ ਕਰੀਏ ਜਿਨ੍ਹਾਂ ਹਰਕਤਾਂ ਦੇ ਨਾਲ ਸਾਡੇ ਵਿੱਚ ਤੇ ਬਜ਼ੁਰਗਾਂ ਦੇ ਵਿੱਚ ਗੈਪ ਪੈ ਗਿਆ। ਅਸੀਂ ਉਹਨਾਂ ਦੇ ਨਾਲ ਇਕੱਠੇ ਹੋ ਕੇ ਚੱਲੀਏ। ਤੇ ਦੂਸਰੀ ਮੇਰੀ ਤੁਹਾਡੇ ਪੈਰਾਂ ਤੇ ਬੇਨਤੀ ਆ ਕਿ ਤੁਸੀਂ ਇਸ ਪਲਾਜ਼ੇ ਵਿੱਚ ਆਓ, ਇਹ ਵੀ ਪਲਾਜ਼ਾ ਹੀ ਆ, ਆਪਾਂ ਇੱਥੇ ਰੌਣਕ ਲਾਈਏ, ਆਪਾਂ ਇੱਥੇ ਫਨ ਕਰਦੇ ਹਾਂ ਤੇ ਆਪਾਂ ਇਸ ਪ੍ਰੋਟੈਸਟ ਨੂੰ ਵੱਡਾ ਕਰੀਏ, ਮਾਸ ਲੈਵਲ ਤੇ ਲੈ ਕੇ ਜਾਈਏ। ਇਹ ਇੱਕ ਦਿਨ ਦੀ ਗੇਮ ਆ। ਇਹ ਇੱਕ ਦਿਨ ਦੀ ਗੇਮ ਕਿਵੇਂ ਆ, ਮੈਂ ਉਹ ਵੀ ਦੱਸ ਦਿੰਦਾ। ਮੈਂ ਇੱਕ ਭਾਈ ਸਾਹਿਬ ਨੂੰ ਤੁਹਾਡੇ ਨਾਲ ਇੰਟਰੋਡਿਊਸ ਕਰਾਉਣਾ। ਇਹ ਭਾਈ ਸਾਹਿਬ 1987 ਦੇ ਵਿੱਚ ਹੈਲੀਫੈਕਸ ਦੇ ਵਿੱਚ ਇੱਕ ਜਹਾਜ਼, ਸ਼ਿਪ ਲੈ ਕੇ ਆਏ ਸੀਗੇ ਸਾਡੇ ਕੁਛ 174, 174 ਸਿੱਖ।
ਹਾਂਜੀ,
ਆਪਾਂ ਕਾਮਾਗਾਟਾ ਮਾਰੂ ਦੀ ਗੱਲ ਕਰਦੇ ਹਾਂ ਕਿ ਇਹਨਾਂ ਨੇ ਉੱਤਰਨ ਨਹੀਂ ਦਿੱਤਾ, ਜਹਾਜ਼ ਮੋੜਤਾ ਸੀ। ਪਰ 87 ਦੇ ਵਿੱਚ ਜਦੋਂ ਇੱਕ ਜਹਾਜ਼ ਲੈ ਕੇ ਸਾਡੇ ਬੰਦੇ ਆਏ ਤੇ ਆਪਣੀ ਪੁਰਾਣੀ ਕਮਿਊਨਿਟੀ ਨੇ ਇਹ ਕਿਹਾ ਕਿ ਆਪਾਂ ਹੁਣ ਆਪਣੇ ਬੰਦਿਆਂ ਨੂੰ ਵਾਪਸ ਨਹੀਂ ਮੁੜਨ ਦੇਣਾ। ਐਮਰਜੈਂਸੀ ਪਾਰਲੀਮੈਂਟ ਸੈਸ਼ਨ ਸੱਦ ਲਿਆ ਗਿਆ ਤੇ ਆਪਣੀ ਪੁਰਾਣੀ ਕਮਿਊਨਿਟੀ ਦੇ ਵੱਲੋਂ, ਬਾਕੀ ਸਾਰੀ ਸਟੋਰੀ ਆਪਾਂ ਕਿਸੇ ਦਿਨ ਕਵਰ ਕਰਾਂਗੇ, ਭਾਜੀ ਹੁਣੀ ਦੱਸਣਗੇ, ਮੈਂ ਮੋਟਾ ਮੋਟਾ ਦੱਸ ਦਿੰਦਾ ਕਿ ਬੌਂਡ ਭਰ ਦਿੱਤੇ ਗਏ, ਗੁਰਦੁਆਰਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਭਾਜੀ ਦੱਸਦੇ ਨੇ ਈਵਨ ਗੋਰਿਆਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਕਿ ਅਸੀਂ ਇਹਨਾਂ ਨੂੰ ਵਾਪਸ ਨਹੀਂ ਜਾਣ ਦਿੰਦੇ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸਾਨੂੰ ਹੁਣ ਸੋਚ ਲੈਣਾ ਚਾਹੀਦਾ ਆ ਕਿ ਜਿਹੜੇ ਬੰਦਿਆਂ ਨੇ ਹਜੇ ਧਰਤੀ ਤੇ ਇਸ ਤੇ ਪੈਰ ਨਹੀਂ ਸੀ ਰੱਖਿਆ, ਸਾਡੇ ਬਜ਼ੁਰਗਾਂ ਨੇ ਉਹਨਾਂ ਨੂੰ ਵਾਪਸ ਨਹੀਂ ਮੁੜਨ ਦਿੱਤਾ। ਜੇ ਅੱਜ 5-7 ਸਾਲ ਲਾਉਣ ਤੋਂ ਬਾਅਦ ਉਹ ਸਾਡੇ ਨਾਲ ਨਹੀਂ ਖੜ੍ਹੇ, ਤੇ ਸਾਨੂੰ ਹੁਣ ਸੋਚਣਾ ਪਊਗਾ ਇਸ ਗੱਲ ਲਈ। ਮੈਂ ਫਿਰ ਆਪਣੇ ਬੰਦਿਆਂ ਨੂੰ ਕਹਿਣਾ, ਇਹ ਸੋਚ ਲਓ, ਜੇ ਅਸੀਂ ਕਹਿੰਦੇ ਆ ਰੇਡੀਓ ਵਾਲੇ ਜਾਂ ਟੀਵੀ ਵਾਲੇ ਗਲਤ ਬੋਲੇ ਸੀ, ਉਹ ਵੀ ਹੁਣ ਸਾਨੂੰ ਸੋਚਣਾ ਪਊਗਾ। ਮਜਬੂਰ ਹੋ ਗਏ ਹਾਂ ਅਸੀਂ। ਆ ਤਿੰਨਾਂ ਦਿਨਾਂ 'ਚ ਸਾਨੂੰ ਇੰਨੇ ਸਿਟੀਜ਼ਨ ਬੰਦੇ ਮਿਲ ਗਏ ਜਿਨ੍ਹਾਂ ਨੇ ਸਾਨੂੰ ਗੱਲਾਂ ਦੱਸੀਆਂ, ਭਾਈ ਆਹ ਹੋਇਆ, ਆਹ ਹੋਇਆ। ਸਾਨੂੰ ਸੋਚਣਾ ਪਊਗਾ, ਅਸੀਂ ਆਪਣੇ ਆਪ ਨੂੰ ਸਹੀ ਕਰਨਾ। ਜੇ ਸਹੀ ਕਰ ਲਾਂਗੇ, ਇਹ ਇੱਕ ਦਿਨ ਦੀ ਗੇਮ ਆ। ਜੇ ਐਮਰਜੈਂਸੀ ਪਾਰਲੀਮੈਂਟ ਸੈਸ਼ਨ ਸੱਦਿਆ ਜਾ ਸਕਦਾ ਤੇ ਅੱਜ ਵੀ ਸੱਦਿਆ ਜਾ ਸਕਦਾ। ਸਾਡੇ ਨਾਲ ਬਿਜ਼ਨਸਮੈਨ ਵੀ ਮੋਢਾ ਲਾ ਕੇ ਖੜੇ ਆ। ਬੀ ਟਾਊਨ ਤੋਂ ਭਾਜੀ ਹੋਣੀ ਨੇ। ਪਹਿਲੇ ਦਿਨ 6 ਵਜੇ ਆਪਾਂ ਇੱਥੇ ਇਕੱਠੇ ਹੋਏ, 7 ਵਜੇ ਮੈਨੂੰ ਲੱਗਦਾ ਮੋਰਚਾ ਸ਼ੁਰੂ ਹੋਇਆ ਹੋਊਗਾ, 9 ਵਜੇ ਭਾਜੀ ਹੋਣੀ ਪਿੱਜੇ ਲੈ ਕੇ ਇੱਥੇ ਪਹੁੰਚ ਗਏ। ਕੱਲ ਮਿਸਟਰ ਸਿੰਘ ਪਿੱਜ਼ਾ, ਉੱਥੋਂ ਪਿੱਜੇ ਆ ਗਏ। ਸਾਨੂੰ ਲੰਗਰ ਆ ਰਿਹਾ, ਪਾਣੀ ਦੀਆਂ ਬੋਤਲਾਂ ਆ ਰਹੀਆਂ, ਜ਼ਿਮੀਦਾਰ ਪਲਾਜ਼ੇ ਦੇ ਇਹਨਾਂ ਦੇ ਅਸੀਂ ਸਾਹਮਣੇ ਬੈਠੇ ਆ। ਲਾਈਟਿੰਗ ਸਿਸਟਮ ਸਾਰਾ ਉਹਨਾਂ ਨੇ ਪ੍ਰੋਵਾਈਡ ਕਰਤਾ। ਸਵੇਰ ਦੀ ਚਾਹ ਆਉਂਦੀ ਆ, $1 ਨਹੀਂ ਸਾਡੇ ਤੋਂ ਕੋਈ ਲੈ ਰਿਹਾ। ਅਸੀਂ ਕਿਵੇਂ ਕਹੀਏ ਸਾਨੂੰ ਸਪੋਰਟ ਨਹੀਂ ਮਿਲ ਰਹੀ? ਸਾਨੂੰ ਕੱਲੇ ਕੱਲੇ ਬੰਦੇ ਦੀ ਸਪੋਰਟ ਮਿਲ ਰਹੀ ਆ। ਮੈਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਨੂੰ ਆਪਣਾ ਰੁੱਖ ਸਹੀ ਕਰਨਾ ਪਊਗਾ ਤੇ ਤੁਸੀਂ ਵੀ ਆ ਜਾਓ। ਤੇ ਮੈਂ ਆਪਣੀ ਗੱਲ ਸੰਕੋਚਾਂ ਤੇ ਮੈਂ ਭਾਜੀ ਹੁਣਾਂ ਨੂੰ ਕਹੂੰਗਾ, ਤੁਸੀਂ ਕੁਝ ਐਡ ਕਰਨਾ ਚਾਹੋ ਤੇ ਕਰ ਸਕਦੇ ਹੋ ਭਾਜੀ। ਉਹ ਵੀ ਬੋਲੋ। ਦੋਨੇ ਤੇ।
ਹਾਂਜੀ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਆਪਾਂ ਚੰਗੇ ਨਾਗਰਿਕ ਬਣੀਏ ਇਸ ਕੰਟਰੀ ਦੇ ਤੇ ਜਿਹੜੇ ਆਪਾਂ ਗਲਤ ਕੰਮ ਕਰ ਰਹੇ ਆ ਉਹਨਾਂ ਤੋਂ ਸੰਕੋਚ ਕਰੀਏ ਤੇ ਇੱਥੇ ਆ ਕੇ ਆਪਣੇ ਭਰਾਵਾਂ ਦਾ, ਭੈਣਾਂ ਦਾ ਸਾਥ ਦਈਏ ਤੇ ਇਕਜੁੱਟ ਹੋਈਏ, ਕਿਉਂਕਿ ਤੁਹਾਡਾ ਸਾਰਿਆਂ ਦਾ ਜਿਹੜਾ ਗੋਲ ਆ ਇੱਕੋ ਹੀ ਆ। ਇੱਥੇ ਆਪਾਂ ਇੰਨਾ ਪੜ੍ਹਾਈ ਕੀਤੀ ਆ, ਸਾਰਾ ਕੁਝ ਕਰਕੇ ਤੁਸੀਂ ਪਿੱਛੋਂ ਆਏ ਆ ਤੇ ਉਹਦਾ ਤੁਹਾਨੂੰ ਫਲ ਮਿਲਣਾ ਚਾਹੀਦਾ ਆ। ਤਾਂ ਤੁਸੀਂ ਸਾਰੇ ਇੱਥੇ ਆ ਕੇ ਇਹਨਾਂ ਦੀ ਹੈਲਪ ਕਰੋ। ਤਾਂ ਬਸ ਇਹ ਰਿਕੁਐਸਟ ਹੈਗੀ ਆ ਸਾਰਿਆਂ ਨੂੰ।
ਉਹ ਦੱਸ ਦਿਓ ਭਾਜੀ, ਤੁਹਾਡੇ ਨਾਲ ਜਿੱਦਾਂ ਫਾਦਰ ਸਾਹਿਬ, ਉਹ ਮਾੜਾ ਦੱਸ ਦਿਓ।
ਹਾਂਜੀ, ਮੇਰੇ ਫਾਦਰ 1987 ਦੇ ਵਿੱਚ ਆਏ ਸੀਗੇ, 174 ਆਏ ਸੀਗੇ ਸਿੱਖ ਮੈਂਬਰਸ ਉਦੋਂ ਸ਼ਿਪ ਦੇ ਵਿੱਚ ਤੇ ਉਦੋਂ ਲਾਈਕ ਹੈਲੀਫੈਕਸ ਦੇ ਵਿੱਚ ਆਏ ਸੀਗੇ ਤੇ ਉਦੋਂ ਗੋਰਿਆਂ ਨੇ ਕਾਫੀ ਉੱਥੇ ਹੈਲਪ ਕੀਤੀ, ਉਹਨਾਂ ਦਾ welcome ਕੀਤਾ, ਉਹਨਾਂ ਨੂੰ ਖਾਣਾ ਪਾਣੀ ਦਿੱਤਾ।
ਜੀ।
ਲਾਈਕ ਭੁੱਖੇ ਸੀਗੇ 14-15 ਦਿਨਾਂ ਤੋਂ ਸ਼ਿਪ ਦੇ ਵਿੱਚ, ਬਹੁਤ ਕੰਡੀਸ਼ਨ ਮਾੜੇ ਸੀਗੇ।
ਜੀ।
ਤਾਂ ਕਾਰਗੋ ਸ਼ਿਪ ਸੀਗਾ, ਕੋਈ ਐਡਾ ਦੂਜਾ ਵਧੀਆ ਸ਼ਿਪ ਨਹੀਂ ਸੀਗਾ।
ਜੀ।
ਸੋ ਕਾਫੀ ਭੈੜੇ ਹਾਲਾਤ ਸੀਗੇ ਉਦੋਂ। 1984 ਦੇ ਵਿੱਚ ਜੋ ਹੋਇਆ ਆਪਾਂ ਨੂੰ ਸਾਰਿਆਂ ਨੂੰ ਪਤਾ।
ਜੀ।
ਉਸ ਚੀਜ਼ ਤੋਂ ਉਹਨਾਂ ਨੇ ਬੈਟਰ ਫਿਊਚਰ ਲਈ ਇੱਧਰ ਦਾ ਸੋਚਿਆ ਤੇ ਗੋਰਿਆਂ ਨੇ ਉੱਥੇ welcome ਕੀਤਾ ਤੇ ਬੌਂਡ ਭਰੇ ਗਏ ਸੀਗੇ।
ਜੀ।
ਤਾਂ Canada parliament ਉਹਨਾਂ ਨੂੰ ਐਮਰਜੈਂਸੀ ਸੱਦਣੀ ਪਈ ਸੀਗੀ, ਕਿਉਂਕਿ ਉਹਨਾਂ ਨੇ ਸੋਚਿਆ ਵੀ Canada ਤੇ ਇਨਵੇਜਨ ਹੋ ਗਈ ਆ, ਵੀ ਇੰਨੇ ਲੋਕ ਆ ਗਏ ਆ, ਕਿਉਂਕਿ ਜਿਹੜੇ ਟਾਊਨ ਦੇ ਵਿੱਚ ਸ਼ਿਪ ਲੱਗਾ ਸੀਗਾ ਉੱਥੇ ਦੀ ਟੋਟਲ ਪਾਪੂਲੇਸ਼ਨ 200 ਲੋਕ ਹੈ। ਉਸ ਚਾਰਲਸਵਿਲ ਹੈਗਾ ਆ, ਉਹਦੇ ਵਿੱਚ 200 ਲੋਕ ਰਹਿੰਦੇ ਆ ਟੋਟਲ, ਤੇ ਇਹ 174 ਆ ਗਏ, ਤੋਂ ਸਾਰੇ ਸ਼ੌਕ ਹੋ ਗਏ। ਤੇ ਉੱਥੇ ਉਸ ਟਾਈਮ ਵੀਕਐਂਡ ਤੇ ਸੈਚਰਡੇ ਸੰਡੇ ਸਟੋਰ ਵੀ ਨਹੀਂ ਸੀ ਖੁੱਲ੍ਹਦੇ ਹੁੰਦੇ। ਸੋ ਜਿੰਨਾ ਵੀ ਗਰੋਸਰੀ ਪਾਣੀ ਸੀਗਾ ਉਹਨਾਂ ਕੋਲ, ਉਹਨਾਂ ਨੇ ਸਾਰਾ ਲਾਈਕ ਉਹਨਾਂ ਨੂੰ ਜਿੱਦਾਂ 174 ਜਿਹੜੇ ਆਪਣੇ ਮੈਂਬਰ ਆਏ ਸੀਗੇ ਉਹਨਾਂ ਦੀ ਉਹਨਾਂ ਨੇ ਸਪੋਰਟ ਕੀਤੀ। ਤਾਂ ਫਿਰ ਬੌਂਡ ਭਰੇ ਗਏ, ਫਿਰ ਇੱਥੋਂ ਬੱਸਾਂ ਗਈਆਂ, ਕੁਛ ਕੁ ਆਪਣੇ 174 ਚੋਂ ਇੱਥੇ ਟੋਰਾਂਟੋ ਰਹਿ ਗਏ, ਕੁਛ ਕੁ ਵੈਨਕੂਵਰ ਚਲ ਗਏ। ਤਾਂ ਫਿਰ ਉਹ ਹੌਲੀ ਹੌਲੀ ਸਾਰੇ ਸੈਟਲ ਹੋਏ ਤੇ ਗਾਂਹ ਕਿੰਨੀਆਂ ਫੈਮਲੀਆਂ ਨੂੰ ਉਹਨਾਂ ਨੇ ਆਪਣਾ ਸਪੋਰਟ ਕੀਤਾ ਤੇ Canada ਨੂੰ ਬੈਕ ਕੀਤਾ।
ਸਪੋਰਟ ਕੀਤੀ।
ਬਿਜ਼ਨਸ ਵੱਡੇ ਵੱਡੇ ਖੜ੍ਹੇ ਹੋਏ ਲਾਈਕ ਬਹੁਤ ਜ਼ਿਆਦਾ। ਤੇ ਹੁਣ ਪਿੱਛੇ ਜਿਹੇ ਅਸੀਂ ਉੱਥੇ ਗਏ ਸੀਗੇ ਹੈਲੀਫੈਕਸ, ਉੱਥੇ ਗੋਰਿਆਂ ਦਾ ਉਹਨਾਂ ਦਾ ਧੰਨਵਾਦ ਕਰਨ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਸੀਗੀ। ਉੱਥੇ ਇੱਕ ਅਸੀਂ ਸਕਾਲਰਸ਼ਿਪ ਸ਼ੁਰੂ ਕੀਤੀ ਆ, ਜਿਹੜੀ ਉੱਥੇ 3 ਸਟੂਡੈਂਟਾਂ ਨੂੰ ਐਵਰੀ ਈਅਰ ਕਰਿਆ ਕਰਾਂਗੇ। ਤੇ ਬਾਕੀ ਉੱਥੇ ਇੱਕ ਪਾਰਕ ਵੀ ਸੋਚਿਆ ਆ ਬਣਾਉਣ ਦਾ ਜਿੱਥੇ ਸ਼ਿਪ ਲੱਗਾ ਸੀਗਾ। ਸੋ ਉੱਥੇ ਜਿੱਦਾਂ ਆਪਾਂ ਜਾ ਸਕਦੇ ਹਾਂ, ਦੇਖ ਸਕਦੇ ਹਾਂ ਵੀ ਕਿਹੜੇ ਹਾਲਾਤਾਂ ਦੇ ਵਿੱਚ ਅਟਲਾਂਟਿਕ ਓਸ਼ਨ ਸਮੁੰਦਰ ਦੇ ਕਿਨਾਰੇ ਕਿੱਦਾਂ ਸ਼ਿਪ ਆਇਆ, ਕਿੱਦਾਂ ਉਹ ਉਹਨਾਂ ਨੇ ਆਪਣਾ ਸਟਰਗਲ ਜਿੱਦਾਂ ਕੀਤਾ। ਸੋ ਇਹ ਵੀ ਆਪਣਾ ਐਗਜ਼ੈਂਪਲ ਹੈਗਾ ਆ ਜਿਹੜਾ ਉਹ ਸਟਰਗਲ ਸੀਗਾ ਤੇ ਆਪਾਂ ਵੀ ਹੁਣ ਜਿਹੜਾ ਇੱਥੇ ਸਟਰਗਲ ਕਰ ਰਹੇ ਹਾਂ, ਸੋ ਇਹ ਆਪਾਂ ਵਿਨ ਕਰ ਸਕਦੇ ਹਾਂ ਜੇ ਸਾਰੇ ਜਾਣੇ ਸਾਰੇ ਆਪਣੇ ਇਕੱਠੇ ਹੋ ਜਾਣ, ਕਿਉਂਕਿ ਗੋਰਿਆਂ ਨੇ ਉਦੋਂ ਸਪੋਰਟ ਕੀਤੀ। ਆਪਣੀ ਕਮਿਊਨਿਟੀ ਨੂੰ ਰਿਕੁਐਸਟ ਆ ਵੀ ਸਾਰੇ ਜਾਣੇ ਆ ਕੇ ਤੁਹਾਡੀ ਹੈਲਪ ਕਰਨ ਤੇ ਜਿਹੜੇ ਆਪਾਂ ਗਲਤ ਕੁਛ ਕੰਮ ਕੁਛ ਕੁ ਕਰ ਰਹੇ ਆ ਆਪਣੇ ਬੰਦੇ, ਰਾਈਟ, ਉਹ ਉਹਨਾਂ ਨੂੰ ਹੈਗਾ ਆ ਵੀ ਰਿਕੁਐਸਟ ਆ ਵੀ ਤੁਸੀਂ ਉਹ ਚੀਜ਼ਾਂ ਤੋਂ ਸੰਕੋਚ ਕਰੋ ਤੇ ਤੁਹਾਡੇ ਨਾਲ ਆਪੇ ਕਮਿਊਨਿਟੀ ਨੇ ਨਾਲ ਖੜ੍ਹ ਜਾਣਾ ਆ ਤੁਹਾਡੇ। ਸੋ ਸਾਰਿਆਂ ਨੂੰ ਰਿਕੁਐਸਟ ਆ ਤੁਸੀਂ ਇੱਥੇ ਆਵੋ ਤੇ ਇਹਨਾਂ ਨਾਲ ਹੌਸਲਾ ਅਫਜ਼ਾਈ ਕਰੋ। Thank you.
Thank you.